ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਬੀਬੀ ਭਾਨੀ ਦਾ ਰਿਸ਼ਤਾ ਬਾਬਾ ਜੇਠਾ ਜੀ ਨਾਲ ਹੋਇਆ। ਇੱਕ ਗੁਰੂ ਘਰ ਦੇ ਵਿੱਚ ਜਵਾਈ ਦਾ ਰਿਸ਼ਤਾ, ਸਤਿਗੁਰਾਂ ਦੇ ਦੋ ਦਾਮਾਦ ਸੀ ਵੱਡੇ, ਬਾਬਾ ਰਾਮਾ ਜੀ ਤੇ ਛੋਟੇ ਬਾਬਾ ਜੇਠਾ ਜੀ। ਦੋ ਬੇਟੀਆਂ ਸੀ, ਬੀਬੀ ਭਾਨੀ ਤੇ ਬੀਬੀ ਦਾਨੀ। ਦੋ ਸੁਪੁੱਤਰ ਸੀ, ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਬੜੀ ਸੇਵਾ ਕੀਤੀ, ਐਸੀ ਸੇਵਾ ਕੀਤੀ, ਸੇਵਾ ਕਰਤ ਹੋਇ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਅਮਰਦਾਸ ਮਹਾਰਾਜ ਜੀ ਚੌਂਕੀ ਤੇ ਬਿਰਾਜਮਾਨ ਹੋਏ, ਸਮਾਧੀ ਤੇ ਸਥਿਤ ਹੋਏ ਨੇ, ਚੌਂਕੀ ਦਾ ਪਾਵਾ ਟੁੱਟ ਜਾਂਦਾ ਹੈ। ਬੀਬੀ ਭਾਨੀ ਜੀ ਸਮਾਧੀ ਲਾਈ ਕੋਲ ਬੈਠੇ ਨੇ। ਜਦੋਂ ਵੇਖਿਆ ਚੌਂਕੀ ਦਾ ਪਾਵਾ ਟੁੱਟਿਆ ਤੇ ਕਈ ਵਿਦਵਾਨਾਂ ਨੇ ਲਿਖਿਆ ਤੇ ਬੀਬੀ ਭਾਨੀ ਨੇ ਆਪਣਾ ਹੱਥ ਦੇ ਦਿੱਤਾ ਚੌਂਕੀ ਦੇ ਪਾਵੇ ਥੱਲੇ। ਕਈ ਵਿਦਵਾਨਾਂ ਨੇ ਲਿਖਿਆ ਬੀਬੀ ਭਾਨੀ ਨੇ ਆਪਣਾ ਚਰਨ ਦੇ ਦਿੱਤਾ। ਬਿਰਧ ਸਰੀਰ ਹੈ, ਕਿਤੇ ਚੌਂਕੀ ਦਾ ਪਾਵਾ ਟੁੱਟਿਆ ਤੇ ਚੌਂਕੀ ਡੋਲ ਨਾ ਜਾਵੇ, ਗੁਰੂ ਸਾਹਿਬ ਦੇ ਬਿਰਧ ਸਰੀਰ ਤੇ ਚੋਟ ਨਾ ਆਵੇ। ਸਤਿਗੁਰਾਂ ਦੀ ਸਮਾਧੀ ਖੁੱਲੀ। ਜਦੋਂ ਮਹਾਰਾਜ ਨੇ ਤੱਕਿਆ, ਕਈ ਵਿਦਵਾਨਾਂ ਨੇ ਲਿਖਿਆ ਤੇ ਖੂਨ ਨਿਕਲ ਰਿਹਾ ਸੀ। ਮਹਾਰਾਜ ਜੀ ਕਹਿੰਦੇ, ਬੇਟਾ ਇਹ ਕੀ? ਪਿਤਾ ਜੀ ਚੌਂਕੀ ਦਾ ਪਾਵਾ ਟੁੱਟਿਆ ਹੋਇਆ ਹੈ, ਮੈਂ ਤੱਕਿਆ ਕਿਤੇ ਤੁਹਾਡਾ ਸਰੀਰ ਹਿੱਲ ਕੇ ਕਿਤੇ ਚੌਂਕੀ ਡੋਲ ਨਾ ਜਾਵੇ, ਸਰੀਰ ਤੇ ਬਿਰਧ ਸਰੀਰ ਹੈ, ਸੱਟ ਨਾ ਲੱਗ ਜਾਵੇ। ਮਹਾਰਾਜ ਜੀ ਕਹਿਣ ਲੱਗੇ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਆਏ ਚੌਂਕੀ ਤੋਂ। ਮਹਾਰਾਜ ਉੱਠੇ, ਚੌਂਕੀ ਦੀਆਂ ਸਿਲਤਾਂ ਕੱਢੀਆਂ। ਮਹਾਰਾਜ ਜੀ ਕਹਿੰਦੇ, ਪੁੱਤਰ ਧੀਏ ਬੀਬੀ ਭਾਨੀ, ਤੇਰੀ ਤੇ ਮੈਂ ਜੇਠਾ ਜੀ ਦੀ ਸੇਵਾ ਤੇ ਬੜਾ ਖੁਸ਼ ਹਾਂ। ਜੇ ਕੋਈ ਚਾਰ ਪਦਾਰਥ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ।
ਸੇਵਾ ਲਾਗੈ।
ਪਰ ਗੁਰਮੁਖ ਪਿਆਰਿਓ, ਸੇਵਾ ਹੈ ਤੇ ਬੜੀ ਔਖੀ ਕਰਨੀ। ਇਹ ਕੇਵਲ ਕੋਈ ਸੇਵਾ ਇਹ ਨਹੀਂ ਵੀ ਕੋਈ ਲੰਗਰ ਬਣਾਉਣਾ ਹੈ, ਵਰਤਾਉਣਾ, ਛਕਾਉਣਾ, ਭਾਂਡੇ ਮਾਂਜਣੇ, ਝਾੜੂ ਮਾਰਨਾ। ਤੁਲਸੀ ਜੀ ਨੇ ਇੱਕ ਰਮਾਇਣ ਦੇ ਦੋਹਰੇ 'ਚ ਲਿਖਿਆ, ਆਗਿਆ ਸਮ ਨਹੀਂ ਸਾਹਿਬ ਸੇਵਾ। ਸਭ ਤੋਂ ਵੱਡੀ ਸੇਵਾ ਹੈ ਗੁਰੂ ਕਾ ਹੁਕਮ ਮੰਨਣਾ। ਗੱਜ ਕੇ ਬੋਲੋ।
ਸਤਨਾਮ ਸ੍ਰੀ ਵਾਹਿਗੁਰੂ।
ਮਹਾਰਾਜ ਜੀ ਨੇ ਇੱਕ ਵਚਨ ਕੀਤਾ, ਬੀਬੀ ਭਾਨੀ ਪੁੱਤਰ ਮੰਗ ਕੀ ਮੰਗਣਾ ਹੈ, ਤੇਰੀ ਸੇਵਾ ਤੇ ਬੜੇ ਖੁਸ਼ ਹਾਂ। ਬੀਬੀ ਭਾਨੀ ਜੀ ਨੇ ਬਚਨ ਕੀਤਾ, ਮਹਾਰਾਜ ਇਹ ਜੋ ਗੁਰਿਆਈ ਹੈ ਸੇਵਕ ਨੂੰ ਦਿੰਦੇ ਆਏ ਹੋ। ਪਹਿਲੇ ਜਾਮੇ ਦੇ ਵਿੱਚ ਬਾਬਾ ਲਹਿਣਾ ਜੀ ਨੂੰ ਗੁਰਤਾ ਗੁਰਗੱਦੀ ਦੀ ਬਖਸ਼ਿਸ਼ ਹੋਈ। ਬਾਬਾ ਲਹਿਣਾ ਜੀ ਗੁਰੂ ਅੰਗਦ ਦੇਵ ਮਹਾਰਾਜ ਸਰੂਪ ਬਣ ਕੇ ਗੁਰੂ ਨਾਨਕ ਦੀ ਦੂਸਰੀ ਜੋਤ ਬਰਾਜੇ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ ਆਪ ਜੀ ਨੇ 12 ਸਾਲ ਖਡੂਰ ਸਾਹਿਬ ਦੀ ਧਰਤੀ ਤੇ ਸੇਵਾ ਕੀਤੀ, ਗਾਗਰ ਢੋਣ ਦੀ ਸੇਵਾ ਕੀਤੀ, ਆਈਆਂ ਸੰਗਤਾਂ ਦੇ ਪੱਖੇ ਝੁਲਾਉਣ ਦੀ ਸੇਵਾ ਕੀਤੀ, ਲੰਗਰਾਂ 'ਚ ਜਲ ਢੋਣ ਦੀ ਸੇਵਾ ਕੀਤੀ। ਤੇ ਮਹਾਰਾਜ ਜੀ ਨੂੰ ਆਪ ਜੀ ਨੂੰ ਜਿੱਥੇ ਗੁਰਤਾ ਗੁਰਗੱਦੀ ਦੀ ਬਖਸ਼ਿਸ਼ ਹੋਈ, ਉੱਥੇ ਗੋਇੰਦਵਾਲ ਸਾਹਿਬ ਨਗਰ ਵਸਾਉਣ ਦੀ ਵੀ ਆਗਿਆ ਕੀਤੀ ਗਈ। ਆਪ ਜੀ ਨੂੰ ਵਰਦਾਨ ਵੀ ਬਖਸ਼ਿਸ਼ ਕੀਤੇ ਅਮਰਦਾਸ ਜੀ, ਨਿਮਾਣਿਆਂ ਦਾ ਮਾਣ, ਗੁਰੂ ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਧੇਰਿਆਂ ਦੀ ਧਿਰ, ਨਿਆਸ ਦੇ ਆਸਰੇ, ਧੰਨ ਧੰਨ ਸਤਿਗੁਰੂ ਸ੍ਰੀ ਅਮਰਦਾਸ ਜੀ ਮਹਾਰਾਜ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਪਰ ਗੁਰਤਾ ਗੁਰਗੱਦੀ ਦਿੰਦੇ ਆਏ ਤੇ ਸੁਪੁੱਤਰਾਂ ਦੇ ਵਿੱਚ ਖਿਆਲ ਬਣਿਆ ਗੁਰਤਾ ਗੁਰਗੱਦੀ ਦਾ। ਆਪ ਜੀ ਕਿਰਪਾ ਕਰੋ, ਹੁਣ ਇਹ ਗੁਰਤਾ ਗੁਰਗੱਦੀ ਘਰ ਦੀ ਘਰ 'ਚ ਰਹਿ ਜਾਵੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਅਮਰਦਾਸ ਜੀ ਮਹਾਰਾਜ ਕਹਿਣ ਲੱਗੇ, ਪੁੱਤਰ, ਇਹ ਗੁਰਤਾ ਗੁਰਗੱਦੀ ਦੀ ਜੋ ਦਾਤ ਹੈ, ਇਹ ਸੇਵਕ ਦੀ ਹੈ। ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਹ ਉਸ ਸਰੀਰ ਨੂੰ ਗੁਰਤਾ ਗੁਰਗੱਦੀ ਦੀ ਬਖਸ਼ਿਸ਼ ਹੋਈ ਜਿਹਦੇ 'ਚ ਹਉਮੈ ਅੰਦਰੋਂ ਖਤਮ ਹੋ ਗਈ। ਭਾਈ ਗੁਰਦਾਸ ਜੀ ਨੇ ਬਚਨ ਕੀਤਾ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ। ਤੁਲਸੀ ਜੀ ਲਿਖਦੇ ਨੇ, ਆਗਿਆ ਸਮ ਨਹੀਂ ਸਾਹਿਬ ਸੇਵਾ। ਕਹਿਣ ਲੱਗੇ, ਠੀਕ ਹੈ, ਗੁਰਤਾ ਗੁਰਗੱਦੀ ਰਹੂ ਤਾਂ ਘਰ ਦੇ ਵਿੱਚ, ਪਰ ਘਰ ਦੇ ਵਿੱਚ ਕਲੇਸ਼ ਵੀ ਰਹੂਗਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕਲੇਸ਼ ਉੱਥੋਂ ਚੱਲਿਆ। ਮਹਾਰਾਜ ਜੀ ਕਹਿਣ ਲੱਗੇ, ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ, ਗੱਦੀ ਰਹਿ ਗਈ ਘਰ ਵਿੱਚ ਆਪਣੇ। ਰਹੂਗਾ ਕਲੇਸ਼ ਬੀਬੀ ਭਾਨੀਏ, ਗੱਦੀ ਰਹਿ ਗਈ ਘਰ ਵਿੱਚ ਆਪਣੇ।
ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ,
ਗੱਦੀ ਰਹਿ ਗਈ ਘਰ ਵਿੱਚ ਆਪਣੇ।
ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ,
ਗੱਦੀ ਰਹਿ ਗਈ ਘਰ ਵਿੱਚ
ਆਪਣੇ। ਹੁਣ ਤਾਂ ਰਹੂਗਾ।
ਕਲੇਸ਼ ਬੀਬੀ ਭਾਨੀਏ, ਗੱਦੀ ਰਹੂ ਘਰ ਵਿੱਚ ਆਪਣੇ। ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ।
ਗੱਦੀ ਰਹਿ ਗਈ ਘਰ ਵਿੱਚ ਆਪਣੇ।
ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ, ਗੱਦੀ ਰਹਿ ਗਈ ਘਰ ਵਿੱਚ
ਆਪਣੇ।
ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ ਵੀ ਗੱਦੀ
ਰਹਿ ਗਈ ਘਰ ਵਿੱਚ ਆਪਣੇ। ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ। ਹੁਣ ਤਾਂ ਰਹੂਗਾ ਕਲੇਸ਼ ਬੀਬੀ ਭਾਨੀਏ। ਗੱਦੀ ਰਹਿ ਗਈ ਘਰ ਵਿੱਚ ਆਪਣੇ।